ਸ਼ਾਬਾਸ਼, ਸ਼ਾਬਾਸ਼। ਆ ਜਾਓ ਪਹਿਲਵਾਨ ਜੀ ਜਲਦੀ, ਲੱਕੀ ਪਹਿਲਵਾਨ ਜੀ ਮਾਛੀਆਂ।
ਪਲਕੇ ਤੇ ਪਠਾਰੀ ਕਹਿੰਦੇ ਸੋਨਾ ਬੜੇ ਸੁੱਧ ਬਈ, ਬਾਈ ਸਾਹਿਬ ਖੋਆ ਜਿੱਦਾਂ ਕਾੜ ਕਾੜ ਦੁੱਧ ਬਈ, ਰੱਜ ਲੇਡੀ ਜਿੰਨਾ ਸਾਧਿਆ ਸਰੀਰ ਨੂੰ, ਮੱਲ ਤੇ ਫਕੀਰ ਉਹੀ ਬਣਦੇ ਖੀਰ ਨੂੰ, ਮੱਲ ਤੇ ਫਕੀਰ ਉਹੀ ਬਣਦੇ ਖੀਰ ਨੂੰ।
ਵਾਹ ਵੀ ਵਾਹ, ਵਾਹ। ਜੋਬਨ ਵਾਲੀ ਕੁਸ਼ਤੀ ਬੜੀ ਪਿਆਰੀ। ਇੱਕ ਪਾਸੇ ਪ੍ਰਿੰਸ ਪਹਿਲਵਾਨ, ਬਾਬਾ ਦੀਪਾ ਜੀ ਦਾ ਸ਼ਾਗਿਰਦ ਨੌਜਵਾਨ, ਬਹੁਤ ਵਧੀਆ ਮੁਕਾਬਲਾ। ਕਹਿੰਦਾ ਸੋਹਣੀ ਖੇਡ ਦੇ ਮਾਲਕ ਖੇਡ ਜਦ ਚੰਗੀ ਵਿਖਾਉਂਦੇ ਨੇ, ਸੈਂਕੜੇ ਨਹੀਂ ਹਜ਼ਾਰਾਂ ਦਿਲਾਂ ਵਿੱਚ ਡੇਰੇ ਲਾਉਂਦੇ ਨੇ ਕਿ ਜਿਸ ਮੈਦਾਨ 'ਚ ਖੇਡਣਾ ਸੰਦਲੀ ਪੈੜਾਂ ਪਾ ਜਾਂਦੇ। ਉਹ ਜਿੰਦ ਸਵਾਰਿਆ ਮਾਂ ਪਿਓ ਪਿੰਡ ਦਾ ਨਾਂ ਚਮਕਾ ਜਾਂਦੇ। ਹੁਣ ਦੱਸੋ ਜੀ ਕਿਹਨੂੰ ਬੁਲਾਉਣਾ?
ਲਓ, ਆ ਗਿਆ ਵੱਡਾ ਮੱਲ ਜੱਦੇ।
ਬਾਈ ਸੀਪਾ ਸੰਪਰਕ ਬਣਾਵੇ ਉਹਦੇ ਪਾਸੇ ਕਮੇਟੀ ਨਾਲ, ਪ੍ਰਬੰਧਕਾਂ ਦੇ ਨਾਲ ਸੀਪਾ।
ਸੀਪਾ ਮੰਗਲੀ ਵਾਲੇ ਜ਼ਰੂਰ ਸੰਪਰਕ ਬਣਾਵੇ, ਬੇਨਤੀ ਆ ਸਾਡੇ ਵੀਰ ਨੂੰ।
ਵਾਹ ਬਈ ਵਾਹ, ਉਧਰਲੇ ਪਾਸੇ ਪ੍ਰਿੰਸ ਤੇ ਜੋਬਨ ਵਾਲੀ ਕੁਸ਼ਤੀ, ਬਹੁਤ ਵਧੀਆ ਮੁਕਾਬਲਾ ਨੌਜਵਾਨਾਂ ਦਰਮਿਆਨ ਹੈ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ। ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ।
ਆ ਰੱਬ ਕਦੇ ਘਰਾਂ ਬੈਠਾ ਦਿੰਦਾ ਨਹੀਂ ਉਹ ਰੋਟੀ,
ਉਹ ਵੀ ਤੋੜਨੀ ਪੈਂਦੀ ਹੈ ਮੂੰਹ 'ਚ ਪਾਉਣ ਨੂੰ।
ਕਹਿੰਦਾ ਇੱਕੋ ਵਾਰੀ ਜਾਂਦੀਆਂ ਨਹੀਂ ਗੇਮਾਂ ਜਿੱਤੀਆਂ।
ਓਏ ਚੋਟੀ ਦੇ ਖਿਡਾਰੀ ਵੀ ਫਿਰ ਆਉਣੇ ਪੈਂਦੇ ਨੇ।
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ।
ਤੇ ਦਿਨ ਚੰਗੇ ਆਉਂਦੇ ਨਹੀਂ, ਆਹ ਦਿਨ ਚੰਗੇ ਆਉਂਦੇ ਨਹੀਂ,
ਲਿਆਉਣੇ ਪੈਂਦੇ ਨੇ। ਲਿਆਉਣੇ ਪੈਂਦੇ ਨੇ।
ਵਾਹ ਬਈ ਵਾਹ, ਲੱਕੀ ਆ ਜਾਓ ਵੀਰ, ਫੋਟੋ ਕਰਾ ਲਈਏ ਲੱਕੀ ਤੇ ਪਹਿਲਵਾਨ ਲਿਆਕਤ। ਲਿਆਕਤ ਪੁੱਜੇ, ਲੱਕੀ ਪਹਿਲਵਾਨ ਮਾਛੀਆਂ ਵਾਲੇ ਪੁੱਜੇ, ਜਲਦੀ ਨਾਲ ਫੋਟੋ ਕਰਵਾ ਲਈਏ। ਵਿੱਕੀ ਬਾਈ ਫੋਟੋ ਕਰਵਾ ਲਓ ਲੱਕੀ ਵਾਲੀ ਕੁਸ਼ਤੀ ਨਾਲ। ਪਹਿਲਵਾਨ ਲਾਓ ਰੱਬਾ।
ਆਦਰ ਹਰਵੀਰ ਸਿੰਘ ਜੀ ਧਾਲੀਵਾਲ ਸਾਹਿਬ ਉਚੇਚੇ ਤੌਰ ਤੇ ਪੁੱਜਿਆ, ਵੱਡਾ ਧੰਨਵਾਦ ਆ। ਕਿਆ ਵੱਡੇ ਵੱਡੇ ਮੱਲ ਪੁੱਜੇ ਹੋਏ ਨੇ ਅੱਜ। ਕਹਿੰਦਾ ਮੂਹਰੇ ਅੜ ਕੇ ਹੌਸਲਾ ਕਰਕੇ
ਲੱਕੀ ਵਾਲੀ ਕੁਸ਼ਤੀ ਫੋਟੋ ਕਰਾ ਲਓ।
ਕੋਤਰਿਆ ਸਾਹਣ ਸਿੰਘਾਂ ਤੋਂ ਫੜ ਕੇ, ਐ ਪਲ ਕਿਸੇ ਕਿਸੇ ਨੂੰ ਹੁੰਦਾ ਠੇਡੇ ਲਾ ਕੇ ਡੇਗਣ ਦਾ। ਰਾਜੇ ਖੇਲੇ ਅਰਬ ਪੰਜਾਬੀ।
ਆਏ ਜਿਗਰਾ ਰੱਖਦੇ ਖੇਡਣ ਦਾ।
ਰਾਜੇ ਖੇਲੇ ਅਰਬ ਪੰਜਾਬੀ।
ਜਿਗਰਾ ਰੱਖਦੇ ਖੇਡਣ ਦਾ।
ਵਾਹ ਜੀ ਵਾਹ।
ਵਾਕਿਆ ਚੱਲਦਾ ਹੋਇਆ ਮੁਕਾਬਲਾ ਨੌਜਵਾਨਾਂ ਦਰਮਿਆਨ ਹੈ। ਕਹਿੰਦਾ ਢੋਲ ਵੱਜੇ ਤੇ ਪੱਬ ਪੰਜਾਬੀ ਚੁੱਕਣ ਲੱਗਦੇ ਨੇ। ਆਏ ਵਿੱਚ ਦਲੰਜਣਾ ਝੁੰਡ ਅੱਲ੍ਹੜਾਂ ਦੇ ਨੱਚਣ ਲੱਗਦੇ ਨੇ ਕਿ ਅੰਬਰਾਂ ਤੱਕ ਇਹ ਸ਼ੋਰ ਧਰਤ ਤੇ ਵੱਜੀ ਅੱਡੀ ਦਾ। ਆਏ ਮੈਂ ਹਾਂ ਪੁੱਤ ਪੰਜਾਬੀ, ਸ਼ੌਕ ਮੈਨੂੰ ਕੁਸ਼ਤੀ ਅਤੇ ਕਬੱਡੀ ਦਾ।
ਕੁਸ਼ਤੀ ਅਤੇ ਕਬੱਡੀ ਦਾ। ਵਾਹ ਜੀ ਵਾਹ। ਐਨ ਕਹਿੰਦੇ ਵੱਡਾ ਮੱਲ ਜੱਦੇ ਇਹਨਾਂ ਗੱਭਰੂਆਂ ਦਰਮਿਆਨ। ਕਹਿੰਦਾ ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ ਹੈਗੀਆਂ ਨੇ, ਕਦੇ ਭਲਵਾਨ ਵੱਜਦੇ। ਐ ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਹਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਐ ਤਾਕਤਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ, ਐ ਤਾਕਤਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ।
ਬੱਲੇ ਬੱਲੇ ਬੱਲੇ। ਲੈ ਸੰਮੀ ਤੇ ਹਰੀਓਮ, ਕੁਸ਼ਤੀ ਬੜੀ ਪਿਆਰੀ ਹੈ ਮੈਦਾਨ ਦੇ ਵਿੱਚ ਨੌਜਵਾਨਾਂ ਦਰਮਿਆਨ।
ਸ਼ਾਬਾਸ਼ ਸ਼ਾਬਾਸ਼, ਲੱਗਦਾ ਹੋਇਆ ਜ਼ੋਰ ਇਹਨਾਂ ਗੱਭਰੂਆਂ ਦਰਮਿਆਨ। ਕਹਿੰਦੇ ਮੁੱਲ ਪੈਣ ਸ਼ਰੀਰਾਂ ਦੇ ਅੱਜ ਇਹਨਾਂ ਲਾਈਆਂ ਮਿਹਨਤਾਂ ਉੱਠ ਕੇ,
ਧੰਨ ਜ਼ੋਰ ਜਵਾਨਾਂ ਦਾ,
ਲੈ ਜਾਣ ਭਰਿਆ ਮੇਲਾ ਲੁੱਟ ਕੇ,
ਤੇ ਅੜੀਅਲ ਘੋੜੇ ਨੇ
ਕਰ ਹੀ ਜਾਂਦੇ ਨੇ ਮਨਮਾਨੀ,
ਕਿ ਰਾਜੇ ਖੇਲੇ ਹੱਟ ਪਾਸੇ,
ਆ ਲੁੱਡੀਆਂ ਪਾਉਂਦੀ ਫਿਰੇ ਜਵਾਨੀ,
ਐ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਵਾਹ ਜੀ ਵਾਹ।
ਕਹਿੰਦਾ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ,
ਆ ਸੱਪਾਂ ਦੀ ਅਸਲੀਆਂ ਦੀ ਪੈਰ ਧਰੀ ਦਾ,
ਐ ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ।
ਸਾਡੇ ਬਾਰੇ ਦਿਲ ਵਿੱਚ
ਵਿੱਕੀ ਭਰਾ ਜੀ ਕਰਾਓ ਫੋਟੋ।
ਆਈਏ ਮੱਲ ਭੱਜ ਕੇ ਲੱਕੀ ਮਾਛੀਆਂ ਤੇ ਲਿਆਕਤ ਅਲੀ। ਆ ਜੀ ਵਾਹ, ਆ ਵੀ ਕੁਸ਼ਤੀ ਬੜੀ ਟੱਕਰ ਵਾਲੀ ਹੈ, ਵੱਡੇ ਮੱਲਾਂ ਦੀ ਟੱਕਰ ਵੱਡੇ ਮੱਲਾਂ ਦਰਮਿਆਨ। ਕਹਿੰਦਾ ਜਦੋਂ ਲੋਹਾ ਕਰਦਾ ਲੋਹੇ ਨੂੰ।
ਬਾਈ ਆੜੋ ਮੱਲ ਜੀ ਫੋਟੋ ਕਰਾਈਏ ਨਾਲ ਹੀ।
ਅਦਰ ਜੇਕਰ ਜੋਬਨ ਪੱਟੀ ਵਾਲਾ ਜਿੱਤਣਾ, ਟਹਿਲ ਸਿੰਘ ਜੀ ਜਰਮਨ ਵਾਲੇ, ਭਾਰਤੀ ਕਿਸਾਨ ਯੂਨੀਅਨ ਵਾਲੇ, ਉਹ ਕਹਿੰਦੇ ਵੀ ਰੁਪਈਆ 11,000 ਦੇਵਾਂਗੇ। ਵਾਹ ਜੀ ਵਾਹ, ਸ਼ਾਬਾਸ਼ ਸ਼ਾਬਾਸ਼ ਵਾਹ। ਆਦਰ ਕਰੇ ਲੱਕੀ ਵੀ ਆ ਗਿਆ ਗਰਤਿਆਂ ਵਾਲਾ, ਹੋਟੇ ਪਹਿਲਵਾਨ ਜੀ ਦਾ ਸ਼ਾਗਿਰਦ ਹੈ ਨਾ ਲਿਆਕਤ ਅਲੀ।
ਕਰਾ ਲਓ ਲੱਕੀ ਫੋਟੋ ਕਰਾ ਲਓ।
ਅੱਜ ਫੋਟੋ ਕਰਾਈਏ। ਆਦਰ ਟਹਿਲ ਸਿੰਘ ਜੀ ਸਨ ਆਫ ਗਿਆਨੀ ਮੇਵਾ ਸਿੰਘ ਜੀ ਆ ਵੀ ਚੇਚੇ ਤੌਰ ਤੇ ਪੁੱਜਿਆ, ਵੱਡਾ ਧੰਨਵਾਦ ਹੈ। ਇਧਰ ਆ ਵੀ ਕੁਸ਼ਤੀ ਬੜੀ ਜ਼ਬਰਦਸਤ ਆ। ਇੱਕ ਪਾਸੇ ਕੌਣ ਆ? ਲੱਕੀ ਆ ਮਾਛੀਆਂ ਵਾਲਾ, ਨਾਲ ਲਿਆਕਤ ਅਲੀ ਪਹਿਲਵਾਨ। ਲਾ ਵੱਡੀ ਹੱਥ ਜੋੜੀ ਵੱਡੀ ਕੁਸ਼ਤੀ ਹੋਵੇਗੀ। ਲੈ ਵੀ ਦਰਸ਼ਕ ਵੀਰੋ, ਇਹਨਾਂ ਮੱਲਾਂ ਲਈ ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰ ਦੀ। ਜੇਕਰ ਅੱਜ ਦੇ ਇਸ ਵੱਡੇ ਛਿੰਝ ਮੇਲੇ ਦਾ ਆਨੰਦ ਆ ਰਿਹਾ, ਛਿੰਝ ਕਮੇਟੀ ਦੇ ਨਾਂ ਤੇ ਤਾੜੀ ਮਾਰ ਦਿਓ। ਲੈ ਵੀ ਲੱਕੀ ਬਾਈ, ਇੱਧਰ ਲਵਲੀ ਦੀ ਦੁਕਾਨਾਂ ਤੇਰਾ ਕਹਿੰਦਾ ਵੀ ਫੋਟੋ ਖਿੱਚ ਦੇ।
ਕੌਣ ਹਰਦਾ? ਇੱਕ ਪਾਸੇ ਪ੍ਰਿੰਸ ਔਰ ਦੂਸਰੇ ਪਾਸੇ ਜੋਬਨ ਪਹਿਲਵਾਨ ਹੈ ਪੱਟੀ ਦੀ ਧਰਤੀ ਦਾ। ਨੰਬਰ ਨਵੀਆਂ ਰੀਸਾਂ ਨੇ ਨੌਜਵਾਨਾਂ ਦੀਆਂ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਕਲਯੁਗ ਵਿੱਚ ਬੰਦਾ ਚੰਦ ਹੋਣਾ ਚਾਹੀਦਾ।
ਆ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ।
ਓਏ ਘਰ ਦੀ ਲੜਾਈ ਗੱਲ ਆਮ ਮਹਿਲੀ ਵਾਲਿਆ,
ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਆ,
ਓਏ ਮੀਣੀਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ,
ਸਿੰਘ ਖੁੰਡੀਆਂ ਦੇ ਮੱਲੋ ਮੱਲੀ ਆ, ਸਿੰਘ ਖੁੰਡੀਆਂ ਦੇ ਮੱਲੋ ਮੱਲੀ।
ਅੜ ਜਾਂਦੇ ਆ, ਅੜ ਜਾਂਦੇ ਆ।
ਵਾਹ ਜੀ
ਕਹਿੰਦਾ ਚੋਖਾ ਦੇ ਇਨਾਮ ਮਿਲਦਾ ਹੈ ਮੱਲੀ ਦਾ, ਤੇ ਸੋਨੀ ਉੱਥੇ ਪਹੁੰਚਣਾ ਆਸਾਨ ਥੋੜੀ ਹੈ। ਮੱਲੀ ਆ ਮਖੌਲ ਨਹੀਂ ਇਹ ਧਾਰ ਖੰਡੇ ਦੀ, ਮੰਡੀਆਂ 'ਚ ਵਿਕੇ ਜੋ ਸਮਾਨ ਥੋੜੀ ਹੈ। ਉਹ ਪਿੰਡੀਆਂ 'ਚ ਭੋਰਾ ਵੱਜਦੀ ਨਹੀਂ ਸੱਤਿਆ, ਵੱਡੀਆਂ ਜੋੜਾਂ 'ਚ ਵੱਡੇ ਹੀ ਮੁਕਾਬਲੇ, ਕਿ ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਐ ਕਰਦਾ ਬਗਾਨਾ ਜਦੋਂ ਟੈਟ ਕਾਬਲੇ।
ਐ ਕਰਦਾ ਬਗਾਨਾ ਜਦੋਂ ਵਾਹ ਜੀ ਵਾਹ।
ਟੈਟ ਕਾਬਲੇ। ਵਾਕਿਆ ਚੱਲਦੀ ਹੋਈ ਕੁਸ਼ਤੀ ਨੌਜਵਾਨਾਂ ਦਰਮਿਆਨ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ ਇਹਨਾਂ ਨੌਜਵਾਨਾਂ ਦਰਮਿਆਨ।
ਵਾਹ ਜੀ ਵਾਹ, ਵੱਡਾ ਮੱਲ ਯੋਧਾ ਐਨ ਕਦੇ ਆਉਂਦੀ ਟੱਕਰ ਇਹਨਾਂ ਗੱਭਰੂਆਂ ਦਰਮਿਆਨ। ਕਹਿੰਦਾ ਪਹਿਲੀ ਪਹਿਲੀ ਸੰਗ ਟੁੱਟਦੇ ਟਾਈਮ ਤਾਂ ਲੱਗਦਾ ਏ ਬਾਈ, ਬੀਵੀ ਵਾਲੀ ਵੰਡ ਟੁੱਟਦੇ ਆ ਟਾਈਮ ਤਾਂ ਲੱਗਦਾ ਏ। ਐ ਨਵੀਂ ਨਵੀਂ ਮੁਟਿਆਰ ਮਾਹੀ ਤੋਂ ਡਰਦੀ ਹੁੰਦੀ ਆ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਆਕੇ ਕਦੇ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਆ, ਕਿਉਂਕਿ ਮਿਹਨਤਾਂ ਕਰਨੀਆਂ ਪੈਂਦੀਆਂ ਨੇ।
ਭਾਈ ਨਾਲ ਹੀ ਮੈਂ ਬੇਨਤੀ ਕਰਦਾ, ਬੂਟਾ ਪਹਿਲਵਾਨ ਜੀ ਮਾਛੀਆਂ ਇੱਕ ਵਾਰ ਅਖਾੜੇ ਨੂੰ ਸਲਾਮੀ ਦੇਣਗੇ। ਲੱਕੀ ਪਹਿਲਵਾਨ ਜੀ ਉਹਨਾਂ ਦੇ ਉਸਤਾਦ ਹੈ, ਬੂਟਾ ਪਹਿਲਵਾਨ ਜੀ ਮਾਛੀਆਂ। ਗਰਾਊਂਡ ਦੇ ਵਿੱਚ ਅਖਾੜਾ ਚੱਲਦਾ ਭਾਈ, ਇੱਕ ਵਾਰ ਤਾੜੀਆਂ ਲਾ ਦਿਓ ਬੂਟੇ ਪਹਿਲਵਾਨ ਲਈ ਵੀ। ਇਹਨਾਂ ਦਾ ਸ਼ਾਗਿਰਦ ਜਿਹੜਾ ਇਸ ਸਮੇਂ ਕੁਸ਼ਤੀ ਲੜ ਰਿਹਾ।
ਆ ਤਾੜੀ ਮਾਰਦਾ ਬੂਟਾ ਪਹਿਲਵਾਨ ਜੀ ਮਾਛੀਆਂ, ਲੱਕੀ ਦਾ ਕਦੇ ਉਸਤਾਦ ਆ, ਕਿਉਂਕਿ ਗੁਰੂ ਜੀਆਂ ਨੇ ਆਪਣੇ ਯਾਰ ਚੇਲੇ ਜਨ ਛੜੱਪ। ਆਦਰ ਹਰਵੀਰ ਸਿੰਘ ਜੀ ਧਾਲੀਵਾਲ ਸਾਹਿਬ ਨੂੰ ਗੁਜ਼ਾਰਿਸ਼ ਆ, ਅੱਗੇ ਸਨਮਾਨ ਕੀਤਾ ਜਾਣਾ। ਬੇਨਤੀ ਆ ਮਨਵੀਰ ਸਿੰਘ ਜੀ ਧਾਲੀਵਾਲ ਕਸਾਬਾ ਤੋਂ, ਗਵਾਂਢੀ ਨਗਰ ਆ ਸਾਡਾ, ਵਿਸ਼ੇਸ਼ ਤੌਰ ਤੇ ਪੁੱਜਿਆ, ਵੱਡਾ ਧੰਨਵਾਦ ਆ। ਆਉਣ ਤੇ ਸਨਮਾਨ ਕੀਤਾ ਜਾਣਾ ਹਰਵੀਰ ਸਿੰਘ ਜੀ ਧਾਲੀਵਾਲ ਸਾਹਿਬ।
ਵਾਹ ਜੀ ਵਾਹ, ਬਹੁਤ ਵਧੀਆ ਮੁਕਾਬਲਾ ਇਸ ਸਮੇਂ ਨੌਜਵਾਨਾਂ ਦਰਮਿਆਨ। ਜੋਬਨ, ਹੋ ਹੋ ਹੋ, ਬੱਲੇ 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 ਬੱਲੇ, ਆਏ ਹਾਏ। ਲਾ ਪ੍ਰਿੰਸ ਉੱਪਰਲੇ ਪਾਸੇ ਤੇ ਜੋਬਨ ਪਹਿਲਵਾਨ ਇਸ ਸਮੇਂ ਅਗਲੇ ਪਾਸੇ। ਸਮਾਂ ਦੱਸੂਗਾ ਕੌਣ ਜਿੱਤਦਾ, ਕੌਣ ਹਾਰਦਾ। ਭਾਈ ਉਹ ਰੀਸਾਂ ਕਹਿੰਦਾ ਕਦੇ ਉੱਤੇ ਕਦੇ ਥੱਲੇ, ਉਹ ਕਦੇ ਪੂਰੀ ਬੱਲੇ ਬੱਲੇ, ਆਏ ਹਾਏ।
ਆ ਜੀ ਵਾਹ।
ਆਹ ਕਹਿੰਦੇ ਜੋਬਨ ਪੱਟੀ ਵਾਲਾ ਜਿੱਤ ਗਿਆ ਕੁਸ਼ਤੀ ਦੇ ਵਿੱਚੋਂ।
ਹਾਂਜੀ।
ਲੱਕੀ।